ਆਹ ਸਾਰੇ ਸੂਟ ਤਾਂ ਵਿਆਹਾਂ 'ਚ ਪਾ ਲਏ ਮੈਂ, ਤੇ ਜੱਸੇ ਕਿਆਂ ਦਾ ਵਿਆਹ ਹੈਗਾ ਹੈ, ਤੇ ਉਹਨਾਂ ਦੇ ਕਿਹੜਾ ਸੂਟ ਪਾ ਕੇ ਜਾਵਾਂ ਦੱਸ? ਹੁਣ ਮੇਰੇ ਕੋਲੇ ਤਾਂ ਸੂਟ ਹੀ ਹੈ ਨਹੀਂਗੇ। ਜੇ ਉਹਨੂੰ ਕਹਿੰਨੀ ਆ ਮਾਰਕੀਟ ਦੇ ਵਿੱਚ ਇੱਕ ਅੱਧਾ ਸੂਟ ਲੈ ਆਵਾਂ, ਪਰ ਉਹਨੇ ਕਿਹੜਾ ਜਾਣਾ ਹੈ ਮੇਰੇ ਨਾਲ। ਹੁਣ ਆਹ ਇੰਨੇ ਸੂਟ ਹੈ, ਇਹ ਸਾਰੇ ਰੇਸ਼ਮੀ ਸੂਟ ਹੈ, ਇਹ ਸਾਰੇ ਮੈਂ ਪਾ ਲਏ। ਹੁਣ ਮੇਰਾ ਤਾਂ ਨਾ ਮੱਥਾ ਖਰਾਬ ਹੋਇਆ ਪਿਆ, ਕਦੇ ਅਲਮਾਰੀ ਖੋਲ੍ਹਦੀ ਹਾਂ, ਕਦੇ ਬੰਦ ਕਰਦੀ ਹਾਂ ਵੀ ਕਿਹੜਾ ਸੂਟ ਉਹਨਾਂ ਦੇ ਵਿਆਹ 'ਚ ਪਾ ਕੇ ਜਾਵਾਂ, ਕਿਉਂਕਿ ਸਾਰੇ ਸੂਟ ਤਾਂ ਦੇਖ ਲਏ ਹੁਣ ਸਾਰੀਆਂ ਜਨਾਨੀਆਂ ਨੇ, ਤੇ ਮੈਂ ਤਾਂ ਹੁਣ ਨਹੀਂ ਪਾ ਸਕਦੀ ਜਿਹੜਾ ਪਾਇਆ ਹੋਵੇ ਸੂਟ। ਮੈਂ ਕੀ, ਕੋਈ ਵੀ ਨਹੀਂ ਪਾ ਸਕਦੀ। ਆਹ ਸਾਰੇ ਸੂਟ ਪਾਏ ਹੋਏ ਐ ਤੇ ਨਾਲੇ ਸਾਰੇ ਰੇਸ਼ਮੀ ਸੂਟ ਐ। ਗਰਮੀਆਂ ਵੀ ਆ ਗਈਆਂ ਹੁਣ, ਤੇ ਮੈਂ ਕਿਹਾ ਚੱਲ ਇੱਕ ਅੱਧਾ ਸੂਟ ਕੋਈ ਸੂਤੀ ਵੀ ਲੈ ਆਵਾਂ ਤੇ ਨਾਲੇ ਵਿਆਹ ਦਾ ਸੂਟ ਕੋਈ ਲੈ ਆਵਾਂ। ਹੁਣ ਪਾਏ ਹੋਏ ਥੋੜ੍ਹਾ ਪਾਏ ਜਾਂਦੇ ਐ, ਬੇਇੱਜ਼ਤੀ ਹੁੰਦੀ ਹੈ ਜੇ ਕਿਸੇ ਨੇ ਕਹੇ ਤਾਂ, ਨਹੀਂ ਆਹ ਸੂਟ ਤਾਂ ਤੂੰ ਉਸ ਵਿਆਹ 'ਚ ਪਾ ਕੇ ਆਈ ਸੀ, ਫੇਰ ਕੋਈ ਚੰਗਾ ਲੱਗਦਾ ਭਲਾ? ਉੱਥੇ ਬੰਦੇ ਨੂੰ ਕਿੰਨੀ ਗੋਡੇ ਗੋਡੇ ਸ਼ਰਮ ਆਉਂਦੀ ਹੈ ਜੇ ਇੱਕ ਸੂਟ ਬੰਦਾ ਪਾ ਕੇ ਵਗ ਜੇ ਤਾਂ। ਹਰੇਕ ਜਨਾਨੀ ਨਵਾਂ ਸੂਟ ਪਾ ਕੇ ਆਉਂਦੀ ਹੈ। ਇਹਨੂੰ ਮੈਂ ਕਹਿੰਦੀ ਆ ਕਿ ਆਪਾਂ ਨਾ ਬਾਜ਼ਾਰ ਚੱਲੀਏ, ਨਾਲੇ ਤਾਂ ਮੈਂ ਗਰਮੀਆਂ ਵਾਲੇ ਚਾਰ ਪੰਜ ਸੂਟ ਲੈ ਆਉਂਗੀ ਵਧੀਆ ਵਧੀਆ ਕੋਟਨ ਦੇ, ਤੇ ਨਾਲੇ ਉਹਨਾਂ ਦੇ ਜੱਸੇ ਕਿਆਂ ਦੇ ਵਿਆਹ ਹੈਗਾ, ਤੇ ਉਹਨਾਂ ਦੇ ਵਿਆਹ ਦੇ ਵਿੱਚ ਨਾ ਇੱਕ ਵਧੀਆ ਜਿਹਾ ਸੂਟ ਮੈਂ ਕਿਹਾ ਚੱਲ ਤਿੰਨ ਚਾਰ ਹਜ਼ਾਰ ਦਾ ਲੈ ਲੂੰਗੀ। ਤਿੰਨ ਚਾਰ ਦਿਨ ਰਹਿ ਗਏ ਜੱਸੇ ਕਿਆਂ ਦੇ ਵਿਆਹ ਦੇ, ਤੇ ਹੁਣ ਸਵਾਇਆ ਤਾਂ ਕਿੱਥੇ ਜਾਂਦਾ ਸੂਟ, ਕਿਉਂਕਿ ਟੈਲਰ ਨੇ ਕਿੱਥੇ ਸੀ ਕੇ ਦੇਣਾ। ਤੇ ਮੈਂ ਤਾਂ ਨਾ ਰੈਡੀਮੇਡ ਹੀ ਸੂਟ ਲੈ ਕੇ ਆਉਣੀ ਆ, ਚਾਰ ਪੰਜ ਹਜ਼ਾਰ ਦਾ ਸੂਟ ਲਊਂਗੀ ਵਧੀਆ ਜਿਹਾ ਮੂੰਹੋਂ ਬੋਲਦਾ, ਜਿਹੜਾ ਕਿਸੇ ਨੇ ਪਾਇਆ ਨਾ ਹੋਵੇ, ਤੇ ਜਨਾਨੀਆਂ ਮੈਥੋਂ ਪੁੱਛਦੀਆਂ ਰਹਿਣ, ਨਹੀਂ ਕਿੰਨੇ ਦਾ ਸੂਟ ਲਿਆ, ਕਿੰਨੇ ਦਾ ਸੂਟ ਲਿਆ। ਜੇ ਮੇਰਾ ਪੰਜ ਹਜ਼ਾਰ ਦਾ ਤਾਂ ਸਿੱਧਾ ਦਸ ਦਾ ਦੱਸੂ, ਇਹੋ ਜਿਹਾ ਸੂਟ ਲਊਂ ਜਿੰਦੀ ਲਿਸ਼ਕ ਦੂਰ ਤੱਕ ਹੀ ਪਵੇ। ਇਹਨੂੰ ਕਹਿੰਦੀ ਆ ਕਿ ਚੱਲੀਏ ਬਾਜ਼ਾਰ, ਨਾਲੇ ਮੈਨੂੰ ਸੂਟ ਦਵਾ ਲਿਆ, ਨਾਲੇ ਕੋਈ ਹੋਰ ਸਮਾਨ ਲੈ ਆਵਾਂਗੇ ਆਪਾਂ। ਪਰ ਜਾਣਾ ਤੇ ਇਹਨੇ ਕਿੱਥੇ ਐ, ਨਖਰੇ ਕਰਦਾ ਇਹ ਕਿਹੜਾ ਜਾਂਦਾ। ਜੇ ਨਾ ਜਾਊਗਾ ਬਾਜ਼ਾਰ ਤਾਂ ਪੰਜ ਸੱਤ ਹਜ਼ਾਰ ਰੁਪਈਆ ਲੈ ਲੈਂਦੀ ਆ ਇਸ ਤੋਂ ਤੇ ਵਗ ਜੂ ਮੈਂ ਤਾਂ। ਸੁਣਦੇ ਹੋ?
ਹਾਂ, ਬੋਲ।
ਸੁਣਦੇ ਨਹੀਂ?
ਹਾਂ।
ਚੱਲ ਬਾਜ਼ਾਰ ਚੱਲ ਮੇਰੇ ਨਾਲ।
ਕਿਉਂ?
ਕਿਉਂ ਕੀ? ਤੈਨੂੰ ਸਾਰਾ ਪਤਾ ਹੈ।
ਮੈਨੂੰ ਕੀ ਕਾਹਦਾ ਪਤਾ? ਮੈਨੂੰ ਤਾਂ ਕੋਈ ਪਤਾ ਨਹੀਂ ਹੈਗਾ।
ਸਭ ਪਤਾ ਹੈ। ਉਹ ਜੱਸੇ ਕਹਿੰਦੇ ਵਿਆਹ ਨਹੀਂ ਹੈਗਾ?
ਉਹ ਤਾਂ ਫਿਰ ਤਿੰਨ ਚਾਰ ਦਿਨ ਪਏ ਆ ਹਜੇ।
ਹਾਂ, ਤੇ ਮੈਂ ਸੂਟ ਲੈ ਕੇ ਆਉਣਾ ਹੈ ਬਾਜ਼ਾਰੋਂ।
ਤੇ ਸੂਟ ਲੈ ਕੇ ਆਉਣਾ ਤੇ ਉਹ ਸੂਟ ਕਿੰਨੇ ਪਏ ਆ ਯਾਰ ਉੱਥੇ, ਤੇਰੀ ਅਲਮਾਰੀ ਭਰੀ ਪਈ ਆ ਸੂਟਾਂ ਦੀ।
ਲੈ ਤੇ ਤੈਨੂੰ ਪਤਾ ਨਹੀਂ ਹੈਗਾ ਉਹ ਸਾਰ
ਅਲਮਾਰੀ ਚੋਂ ਡਿੱਗੀ ਜਾਂਦੇ ਆ ਸੂਟ, ਸੂਟ ਲੈ ਕੇ ਆਉਣਾ, ਸੂਟ ਲੈ ਕੇ ਆਉਣਾ, ਤੇ ਉਹ ਉਹਨਾਂ ਚੋਂ ਪਾ ਲੈ ਕੋਈ ਚੰਗਾ ਜਿਹਾ ਸੂਟ ਕੱਢ ਕੇ।
ਉਹ ਤੈਨੂੰ ਪਤਾ ਨਹੀਂ ਹੈਗਾ, ਉਹ ਸਾਰੇ ਵਿਆਹਾਂ 'ਚ ਪਾਏ ਹੋਏ ਐ, ਉਹ ਸਾਰਿਆਂ ਨੇ ਵੇਖੇ ਐ।
ਤੁਹਾਡਾ ਤਾਂ ਜਨਾਨੀਆਂ ਆਹਾ ਬੜਾ ਰੌਲਾ, ਸਾਰੇ ਪਾਏ ਹੋਏ ਐ, ਪਾਏ ਹੋਏ ਐ, ਪਾਏ ਹੋਏ ਐ।
ਆਹਾ ਬੜਾ ਰੌਲਾ।
ਉਹ ਜੇ ਤੂੰ ਉਹਨਾਂ ਚੋਂ ਕੋ ਪਾ ਕੇ ਵਗ ਜਾਏਗੀ ਤਾਂ ਤੁਹਾਨੂੰ ਕੋ ਵਿਆਹ ਚੋਂ ਕੱਢਦਾ ਹੈ?
ਨਹੀਂ, ਮੈਂ ਨਹੀਂ ਪਾਏ ਹੋਏ ਦੁਬਾਰੇ ਤੋਂ ਪਾਣਾ।
ਵੀ ਬਾਂਹ ਫੜ ਕੇ ਬਾਹਰ ਕੱਢ ਦੂਗਾ ਵਿਆਹ ਚੋਂ ਵੀ ਹਾਂ ਤੂੰ ਤਾਂ ਆਪ ਇਹ ਸੂਟ ਪੁਰਾਣਾ ਪਾ ਕੇ ਆ ਗਈ।
ਮੈਨੂੰ ਇੱਕ ਗੱਲ ਦੱਸ, ਆਪਨੇ ਚੱਲਣਾ ਹੈ ਬਾਜ਼ਾਰ ਮੇਰੇ ਨਾਲ ਜਾਂ ਨਹੀਂ ਜਾਣਾ?
ਤੁਹਾਡੇ ਜਨਾਨੀਆਂ ਦਾ ਆਹ ਬੜਾ ਮਰਨਾ ਹੈਗਾ, ਪਾਏ ਹੋਏ ਐ।
ਪਾਏ ਹੋਏ ਆ ਤੇ ਮੈਂ ਮੈਂ ਨਹੀਂ ਪਾਉਂਦੀ ਗੀ ਉਹ ਰੋਜ਼ ਰੋਜ਼ ਵਾਲੇ ਸੂਟ। ਉਹ ਸਾਰੀਆਂ ਉਹੀ ਜਨਾਨੀਆਂ ਜਿਹੜੀਆਂ ਵੇਖੀ ਡੇਲੀ ਵਿਆਹਾਂ ਦੇ ਵਿੱਚ ਆਉਂਦੀਆਂ, ਜਿਹੜੀਆਂ ਸਾਰੇ ਆਪਣੇ ਜਾਣਕਾਰ ਹੈ। ਹਾਂ,
ਉਹ ਫਿਰ ਤੈਨੂੰ ਉਹ ਕੱਢਦੀਆਂ ਹੈਗੇ, ਜਾਂ ਤੈਨੂੰ ਗਾਲਾਂ ਕੱਢਣਗੀਆਂ ਜਾਂ ਤੈਨੂੰ ਮੰਦਾ ਚੰਗਾ ਬੋਲਣਗੀਆਂ ਵੀ ਤੂੰ ਪੁਰਾਣਾ ਪਾ ਕੇ ਆ ਗਈ।
ਕਿਉਂ
ਸਾਡੇ ਤਾਂ ਉਹੀ ਇੱਕ ਦੋ ਸੂਟ ਹੁੰਦੇ ਐ, ਉਹੀ ਅਸੀਂ ਹਰ ਵਿਆਹ ਸ਼ਾਦੀ 'ਚ ਪਾਉਂਦੇ ਆ ਬਸ।
ਤੁਹਾਡਾ ਬੰਦਿਆਂ ਦਾ ਚੱਲ ਜਾਂਦਾ,
ਬੰਦਿਆਂ ਦਾ ਚੱਲ ਜਾਂਦਾ।
ਬੁੜੀਆਂ ਦਾ ਨਹੀਂ ਚੱਲਦਾ। ਬੁੜੀਆਂ ਦੇ ਜਦੋਂ ਤੱਕ ਨਵੇਂ ਸੂਟ ਨਾ ਹੋਣ ਨਾ, ਉਦੋਂ ਤੱਕ ਵਿਆਹ ਦੇ ਵਿੱਚ ਉਹ ਨਹੀਂ ਹੁੰਦਾਗਾ। ਇੱਕ ਦੂਜੀ ਵੇਖਦੀਆਂ ਤਾਂ ਹੈਗੀਆਂ ਸਾਰੀਆਂ ਸੂਟਾਂ ਨੂੰ, ਫਿਰ ਉਹ
ਵੇਖਦੀਆਂ ਮੇਰੇ ਕੋਲ ਨਹੀਂ ਹੈਗੇ। ਹਾਂ, ਮੈਂ ਮੈਂ ਨਹੀਂ ਦਵਾਉਣ ਦੂਣ ਜਾਂਦਾ, ਸਿੱਧੀ ਗੱਲ ਹੈ। ਰੋਜ਼ ਦੀ ਰੋਜ਼ ਤੇਰੇ ਤਾਂ
ਫਿਰ ਪੈਸੇ ਦੇ ਦੇ ਸੱਤ ਹਜ਼ਾਰ ਰੁਪਈਆ।
ਦੇ ਦੇ ਇਹਨੂੰ ਸੱਤ ਹਜ਼ਾਰ ਰੁਪਈਆ, ਮੌਕਿਆਂ ਨਾਲ ਲੱਗਦੇ ਆ ਪੈਸੇ।
ਕਮਾਉਂਦਾ ਨਹੀਂਗਾ ਤੂੰ।
ਮੈਥੋਂ ਨਹੀਂ ਬਾਜ਼ਾਰ ਜਾਇਆ ਜਾਂਦਾ, ਸਿੱਧੀ ਗੱਲ ਹੈ ਤੇਰੇ ਨਾਲ। ਹਾਂ,
ਕਿਉਂ
ਉਹ ਤੁਹਾਡਾ ਤੁਸੀਂ ਹਲ ਹਲ ਕਰਦੀਆਂ ਰਹਿੰਦੀ ਹੋ ਬਾਜ਼ਾਰ ਦੇ ਵਿੱਚ, ਸਾ ਐ ਸਾਰਾ ਬਾਜ਼ਾਰ ਤੁਸੀਂ ਘੁੰਮ ਲੈਂਦੇ ਹੋ, ਚੀਜ਼ ਕੋਈ ਲੈਂਦੀਆਂ ਨਹੀਂ ਹੈਗੀਆਂ। ਹੈਂ, ਜਿਹੜੀ ਦੁਕਾਨ 'ਚ ਵੜ ਜਾਂਦੀ ਹੋ, ਸਾਰੀ ਦੁਕਾਨ ਤੇ ਉਹਦੇ ਕੱਪੜੇ ਖੰਡਾ ਕੇ ਐ ਤੁਹਾਡੇ ਮੂਹਰੇ ਸਿੱਟ ਦਿੰਦਾ। ਉਦੋਂ ਬਾਅਦ ਤੁਸੀਂ ਕਹਿ ਦਿੰਦੀ ਹੋ ਮੈਂ ਸਾਨੂੰ ਤਾਂ ਪਸੰਦ ਨਹੀਂ ਆਇਆ, ਫਿਰ ਅਗਲੀ ਦੁਕਾਨ ਤੇ, ਫਿਰ ਉਦੋਂ ਅਗਲੀ ਦੁਕਾਨ ਤੇ। ਮੈਂ ਮਗਰ ਮਗਰ ਨਹੀਂ ਐ ਭੇਡ ਦੇ ਲੇਲੇ ਵਾਂਗੂ ਮਗਰ ਮਗਰ ਤੁਰਿਆ ਫਿਰਾਂ।
ਨਾ? ਤੇ ਕਿਉਂ ਮਗਰ ਮਗਰ ਤੁਰਨ ਨੂੰ ਕੀ ਹੈ? ਜੇ ਨਾ ਕੋਈ ਸੂਟ ਪਸੰਦ ਆਊਗਾ ਤਾਂ ਫੇਰ ਤਾਂ ਅਗਲੀ ਦੁਕਾਨ ਤੇ ਜਾਣਾ ਹੀ ਹੈ। ਹੈਂ, ਉਹਦੀ ਦੁਕਾਨ ਤੋਂ ਐਵੇਂ ਲੈ ਲਈਏ ਜਿਹੜਾ ਸਾਨੂੰ ਚੰਗਾ ਨਹੀਂ ਲੱਗਦਾ?
ਜਾਣਾ ਹੀ ਹੈ।
ਉਹ ਰੰਗ ਹੈਗੇ ਮੇਰੇ ਕੋਲੇ।
ਤੁਹਾਡਾ ਇਹ ਜਨਾਨੀਆਂ ਦਾ ਬੜਾ ਮਰਨਾ ਵੀ ਹਾਂ ਵੀ ਇੱਕ ਦੋ, ਚਲੋ ਜ਼ਿਆਦਾ ਤੋਂ ਜ਼ਿਆਦਾ ਇੱਕ ਜਾਂ ਦੂਜੀ ਦੁਕਾਨ ਤੋਂ ਜਾ ਕੇ ਬੰਦਾ ਕਰ ਲੈਂਦਾ ਹੈ। ਬੰਦੇ ਨੂੰ ਕਿੰਨਾ ਗੁੱਸਾ ਆਉਂਦਾ, ਦੁਕਾਨਦਾਰ ਨੂੰ ਵੀ ਕਿੰਨਾ ਗੁੱਸਾ ਆਉਂਦਾ ਹੋਊ। ਮੈਨੂੰ ਉਲਟਾ ਗੁੱਸਾ ਆਉਂਦਾ ਵੀ ਇਹਨਾਂ ਨੇ ਕਰਿਆ ਕੀ
ਦੁਕਾਨਦਾਰਾਂ ਦਾ ਕੰਮ ਹੈ ਅਗਲਿਆਂ ਦਾ, ਉਹਨਾਂ ਨੇ ਤਾਂ ਵੇਚਣੇ ਹੁੰਦੇ ਐ,
ਕੰਮ ਹੈ। ਵਿਚਾਰੇ ਉਹ ਮਜਬੂਰ ਹੈ, ਉਹ ਹੱਸਦੇ ਰਹਿੰਦੇ ਆ ਅੱਗੋਂ।
ਹੱਸਦੇ ਰਹਿੰਦੇ ਐ।
ਤੁਸੀਂ ਆਹ ਨਹੀਂ ਪਸੰਦ, ਆਹ ਉਹ ਦਿਖਾ, ਉਹ ਦਿਖਾ, ਉਹ ਦਿਖਾ, ਉਹ ਤੁਹਾਡੇ ਮੂਹਰੇ ਸਿੱਟੀ ਜਾਂਦਾ। ਮੁੜ ਕੇ ਤੁਸੀਂ ਸਾਰੀ ਦੁਕਾਨ ਜਦੋਂ ਐ ਪੂਰੀ ਖਿੰਡ ਜਾਂਦੀ ਹੈ, ਪੂਰੀ ਉਥਲ ਪੁਥਲ ਕਰ ਦਿੰਦੀ ਹੋ, ਮੁੜ ਕੇ ਕਹਿੰਦੀ ਭਾਈ ਤੇਰੇ ਕੋਲ ਜਿਹੜਾ ਅਸੀਂ ਦੇਖਣਾ ਉਹ ਤਾਂ ਹੈ ਹੀ ਨਹੀਂ। ਫਿਰ ਅਗਲੀ ਦੁਕਾਨ ਤੇ, ਫਿਰ ਉੱਥੇ ਵੀ ਆਹੀ ਹਾਲ। ਮੈਂ ਨਹੀਂ ਜਾਂਦਾ ਚਾਹੁੰਦਾ, ਸਿੱਧੀ ਗੱਲ ਹੈ।
ਤੂੰ ਬਹਾਨੇ ਜੇ ਨਾ ਬਣਾ, ਫਿਰ ਪੈਸੇ ਦੇ ਦੇ ਇੱਧਰ ਮੈਨੂੰ, ਮੈਂ ਆਪਦੇ ਆਪ ਵਗ ਜੂ।
ਹਾਂ, ਕਿਹੜੇ ਪੈਸੇ? ਕਿਹੜੇ?
ਸੱਤ ਹਜ਼ਾਰ ਰੁਪਈਆ ਦੇ ਦੇ। ਮੈਂ
ਹਾਂ ਦੇ ਦੇ ਇਹਨੂੰ। ਤੂੰ ਸੱਤ ਹਜ਼ਾਰ ਦਾ ਕੀ ਕਰਨਾ ਹੈ?
ਕਿਉਂ ਸੱਤ ਹਜ਼ਾਰ ਦਾ? ਮੈਂ ਪੰਜ ਹਜ਼ਾਰ ਦਾ ਸੂਟ ਲੈਣਾ ਤੇ ਦੋ ਹਜ਼ਾਰ ਦਾ ਨਿੱਕ ਸੁੱਕ ਲੈ ਕੇ ਆਉਣਾ ਮੈਂ।
ਲਊਗੀ ਇਹ ਪੰਜ ਹਜ਼ਾਰ ਦਾ ਸੂਟ ਨਿੱਕ ਸੁੱਕ, ਤੇ ਦੋ ਹਜ਼ਾਰ ਦਾ ਕੀ?
ਹਾਂ, ਉਹ ਦੋ ਹਜ਼ਾਰ ਦਾ ਕੋਈ ਮੇਕਅਪ ਦਾ, ਕੋਈ ਵੀ ਆਪਦੇ ਪਾਰਲਰ ਦਾ ਸਮਾਨ, ਕੋਈ ਬਿੰਦੀ ਸੁਰਖੀ, ਕੋਈ ਆਪਦਾ ਪਾਊਡਰ ਕਰੀਮ ਹੈ, ਸੌ ਚੀਜ਼ਾਂ ਲੈਣਾ।
ਹਾਂ ਹੈਗੀ ਐ ਮੇਕਅਪ ਦਾ ਸਮਾਨ। ਤੂੰ ਨਵੀਂ ਵਿਆਹੀ ਹੋਈ ਐ,
ਤੇ ਕਿਉਂ ਨਵੀਂ ਵਿਆਹੀ ਨਹੀਂ ਹੈਗੀ ਤਾਂ ਫਿਰ ਕੋਈ ਕਰਨਾ ਨਹੀਂ ਐਟਮ ਸੱਟਮ, ਐਂ ਵਗ ਜਾਣਾ ਵਿਆਹ ਦੇ ਵਿੱਚ?
ਮੇਕਅਪ ਦਾ ਸਮਾਨ। ਤੂੰ ਰਹਿਣ ਦੀ, ਨਾ ਜਾਈ। ਹਾਂ, ਵਿਆਹ ਰਹਿਣ ਦੇ, ਟਾਲ ਕਰ ਦੇ।
ਨਾ ਜਾਈ। ਤੂੰ ਤਾਂ ਚਾਹੁੰਦਾ ਹੀ ਇਹ ਕਿ ਇਹ ਨਾ ਜਾਵੇ ਆ ਤਾਂ ਮੈਂ ਉੱਥੇ ਇਕੱਲਾ ਵਗ ਜਾ, ਮੈਂ ਉੱਥੇ ਯਾਰਾਂ ਬੇਲੀਆਂ ਨਾਲ ਦਾਰੂਆਂ ਪੀਂਦਾ ਫਿਰਾਂ, ਮੀਟਾਂ ਸ਼ਰਾਬਾਂ ਖਾਂਦਾ ਫਿਰਾਂ।
ਤੇ ਦਾਰੂ ਤਾਂ ਹੁਣ ਵਿਆਹ ਸ਼ਾਦੀ ਖੁਸ਼ੀ ਦਾ ਟਾਈਮ ਆ, ਦਾਰੂ ਦਾ ਤਾਂ ਅਗਲਿਆਂ ਨੇ ਪ੍ਰਬੰਧ ਕਰ ਹੀ ਰੱਖਿਆ।
ਹੈਂ, ਪ੍ਰਬੰਧ ਤਾਂ ਤੂੰ ਤਾਂ ਮੈਨੂੰ ਤਾਂ ਵੀ ਨਹੀਂ ਲੈ ਕੇ ਜਾਂਦਾ।
ਹਾਂ, ਮਟਨ ਦਾ ਪ੍ਰਬੰਧ ਵੀ ਹੈ, ਬੱਕਰੇ ਬੁੱਕਰੇ ਅਗਲੇ ਵੱਢਣਗੇ। ਹੈਂ, ਚਿਕਨ
ਬੱਕਰੇ ਬੁੱਕਰੇ ਵੱਢਣਗੇ ਤਾਂ ਫਿਰ ਮੈਂ ਵੀ ਜਾਊਂਗੀ ਅਗਲੀ ਆਹੋ। ਤੇ ਮੈਨੂੰ ਨਹੀਂ ਪਤਾ ਕਿ ਮੈਨੂੰ ਤਾਂ ਪੈਸੇ ਦੇ ਦੇ, ਮੈਂ ਸੂਟ ਲੈ ਕੇ ਆਉਣਾ।
ਤੈਸ ਮੈਸ ਕਰ ਦਿੰਦੀਆਂ ਸਾਰੇ ਦੁਕਾਨਦਾਰ ਦੀ। ਹੁਣ ਜੇ ਕੋਈ ਨਾ ਪਸੰਦ ਆਊਗਾ ਤਾਂ ਫੇਰ ਹੀ ਹੈ ਨਾ। ਹੈ
ਤੇਰੇ ਪਸੰਦ ਦੀ ਸਾਰੇ ਚੀਜ਼ ਉੱਥੇ ਹੈਗੀ ਐ ਖਾਣ ਪੀਣ ਵਾਲੀਆਂ ਹੈ। ਟਿੱਕੀ ਬਹੁਤ ਪਸੰਦ ਕਰਦੀ ਐ ਤੂੰ ਹੈ।
ਲੈ ਵਿਆਹਾਂ ਸ਼ਾਦੀਆਂ 'ਚ ਤਾਂ ਖਾਇਆ ਹੀ ਜਾਂਦਾ ਫਿਰ।
ਸਾਰਾ ਕੁਝ ਉੱਥੇ ਹੋਊਗਾ। ਸੂਟ ਸਾਟ ਨੂੰ ਛੱਡ ਪਰਾਂ ਤੂੰ ਹੁਣ, ਸੂਟ ਸਾਟ ਨੂੰ ਰਹਿਣ ਦੇ।
ਗੋਲ ਗੱਪੇ ਕਿਉਂ ਛੱਡ, ਮੈਂ ਲਊਂਗੀ ਸੂਟ ਆਹੋ।
ਲਊਗੀ ਇਹ ਸੂਟ।
ਹਾਂ, ਮੈਂ ਨਹੀਂ ਤਾਂ ਮੈਂ ਨਹੀਂ ਜਾਂਦੀ ਵਿਆਹ ਦੇ ਵਿੱਚ ਫਿਰ, ਜੇ ਨਹੀਂ ਸੂਟ ਲੈ ਕੇ ਦੇਣਾ ਤਾਂ।
ਫਿਰ ਨਾ ਜਾਈ ਤੂੰ। ਹਾਂ,
ਨਾ ਜਾਈ ਤੂੰ। ਦੇਖ ਕਿੰਨਾ ਉਹ ਇਹਦੇ ਤੇ ਜ਼ੋਰ ਪਈ ਜਾਂਦਾ ਪੈਸੇ ਦਿੰਦੇ ਦਾ, ਨਾਲ ਵੀ ਨਹੀਂ ਜਾਂਦਾਗਾ ਤੇ ਸੂਟ ਵੀ ਨਹੀਂ ਦਵਾਉਂਦਾਗਾ ਆਪਦਾ, ਤੇ ਪੈਸੇ ਵੀ ਨਹੀਂ ਦਿੰਦਾਗਾ।
ਫਿਰ ਨਾ ਜਾਈ ਵਿਆਹ ਤੇ, ਤੇਰੇ ਬਿਨਾਂ ਉੱਥੇ ਵਿਆਹ ਨਹੀਂ ਹੋਣਾ ਉਹਨਾਂ ਦਾ।
ਤੇ ਕਿਉਂ ਤੈਨੂੰ ਪੁੱਛਣਗੇ ਵੀ ਤੂੰ ਜਵਾਕਾਂ ਨੂੰ ਕਿਉਂ ਨਹੀਂ ਲੈ ਕੇ ਆਇਆ ਅਗਲੇ ਨਾਲ ਦੇ।
ਮੈਂ ਕਹਿ ਦੂੰਗਾ ਵੀ ਬਿਮਾਰ ਸੀ ਉਹ।
ਕਿਉਂ ਬਿਮਾਰ ਸੀਗੀ? ਆਹੋ, ਫੋਨ ਨਹੀਂ ਆਉਂਦੇ ਇੱਕ ਦੂਜੀ ਦੇ ਕੀ ਤੂੰ ਵਿਆਹ ਤੇ ਕਿਉਂ ਨਹੀਂ ਆਈ। ਹੁਣ ਇਹ ਆਹ ਸੂਟ ਆਹ ਆਹ ਸੂਟ ਆ ਜਿਹੜੇ ਅੰਦਰ ਮੈਂ ਬੈੱਡ ਚੋਂ ਅਲਮਾਰੀ ਚੋਂ ਕੱਢ ਕੇ ਬੈੱਡ ਤੇ ਰੱਖੇ ਹੋਏ ਆ, ਸਾਰੇ ਪਾਏ ਹੋਏ ਆ। ਮੈਂ ਤਾਂ ਨਵਾਂ ਸੂਟ ਲਊਂ ਤੇ ਮੈਂ ਨਹੀਂ ਤਾਂ ਮੈਂ ਨਹੀਂ ਜਾਂਦੀ ਗੀ, ਸਿੱਧੀ ਗੱਲ ਹੈ। ਆਹੋ ਠੀਕ ਹੈ ਚੱਲ।
ਚੱਲ ਠੀਕ ਹੈ ਫਿਰ, ਨਾ ਜਾਈ। ਹਾਂ,
ਆਪ ਤਾਂ ਇੱਥੇ ਵੇਖ ਪਾ ਪਾ ਕੇ ਵਗ ਜੂਗਾ ਨਵੇਂ ਕੱਪੜੇ ਤੇ ਮੈਨੂੰ ਕਹਿੰਦਾ ਹੈ ਕਿ ਨਹੀਂ ਤੂੰ ਰਹਿਣ ਦੇ ਕਿ ਜਾਣ ਨੂੰ। ਮੈਂ ਤਾਂ ਜਾਊਂਗੀ, ਮੈਨੂੰ ਤਾਂ ਕੱਪੜੇ ਲਿਆ ਕੇ ਦੇ ਨਵੇਂ। ਆਹੋ, ਨਾਲੇ ਦੋ ਚਾਰ ਮੈਂ ਗਰਮੀ ਵਾਲੇ ਸੂਟ ਵੀ ਲੈਣੇ ਆ।
ਫਿਰ ਨਾ ਜਾਈ ਤੂੰ, ਸਿੱਧੀ ਗੱਲ ਹੈ। ਹਾਂ, ਨਾ ਜਾਈ।
ਨਾ ਜਾਈ ਤੂੰ। ਮੇਰੀ ਗੱਲ ਸੁਣ ਲੈ, ਮੈਂ ਸੂਟ ਪਾ ਕੇ ਜਾਊਂ ਤਾਂ ਨਵਾਂ ਪਾ ਕੇ ਜਾਊਂ, ਨਹੀਂ ਤਾਂ ਮੈਂ ਵਿਆਹ ਤੇ ਨਹੀਂ ਜਾਂਦਾ।
ਮੈਂ ਤੈਨੂੰ ਲੈ ਕੇ ਦੇਣਾ ਨਹੀਂ, ਮੇਰੀ ਇੱਜ਼ਤ ਹੈ। ਮੈਂ ਵੀ ਸੂਟ ਤੈਨੂੰ ਲੈ ਕੇ ਨਹੀਂ ਦਿੰਦਾ, ਸਿੱਧੀ ਗੱਲ। ਅਲਮਾਰੀ ਭਰੀ ਪਈ ਹੈ, ਲੱਖਾਂ ਰੁਪਈਆਂ ਦੇ ਕੱਪੜੇ ਪਏ ਐ, ਉਹ ਤਾਂ ਇਹ ਪੁਰਾਣੇ ਹੋ ਗਏ, ਹੋ ਗਏ ਪੁਰਾਣੇ।
ਮੈਂ ਨਹੀਂ ਜਾਂਦੀ ਫਿਰ ਵਿਆਹ ਤੇ, ਨਾ ਮੈਂ ਅੱਜ ਜਾਵਾਂ ਉਹਨਾਂ ਦੇ ਘਰੇ ਵਿਆਹ ਤੇ ਤੇ ਨਾ ਜਾਵਾਂ ਕੱਲ ਉਹਨਾਂ ਦੇ।
ਫਿਰ ਨਾ ਜਾ। ਹਾਂ, ਨਾ ਜਾਈ।
ਆਹੋ, ਜਦੋਂ ਕੱਪੜੇ ਨਹੀਂ ਹੈਗੇ ਤਾਂ ਮੈਂ ਉੱਥੇ ਜਾ ਕੇ ਕੀ ਕਰਨਾ ਅਗਲਿਆਂ ਦੇ ਘਰੇ, ਹੈਂ? ਪੁਰਾਣੇ ਕੱਪੜੇ ਮੈਂ ਤਾਂ ਨਹੀਂ ਪਾ ਕੇ ਜਾਂਦੀ ਗੀ। ਨਾ ਮੈਂ ਮੈਂ ਨਵਾਂ ਲੈ ਕੇ ਦੇਂਗਾ ਤਾਂ ਜਾਏਗਾ, ਨਹੀਂ ਤਾਂ ਮੈਂ ਨਹੀਂ ਜਾਂਦੀ ਗੀ, ਸਿੱਧੀ ਗੱਲ।
ਚੰਗਾ, ਨਾ ਜਾਈ।
ਨਾ ਜਾਈ, ਤੂੰ ਤਾਂ ਚਾਹੁੰਦਾ ਕਿ ਨਾ ਜਾਵੇ।
ਮੂਡ ਖਰਾਬ ਕਰ ਦਿੰਦੀ ਹੈ। ਮੇਰੇ ਸਹੁਰੇ ਦੇ ਦੀ ਸੂਟ ਲਿਆ ਦੇ ਉਹਨੂੰ ਨਵਾਂ। ਲੈ ਵੀ ਪੱਗ ਤਾਂ ਬੰਨ ਲਈ, ਕਿਤੇ ਲੇਟ ਵੀ ਨਾ ਹੋ ਜਾਈਏ।
ਕਿੱਥੇ ਤਿਆਰ ਹੋਈ ਜਾਂਦਾ ਇਹ? ਲੈ ਸੱਚ ਮੈਨੂੰ ਤਾਂ ਯਾਦ ਆਇਆ, ਅੱਜ ਤਾਂ ਜੱਸੇ ਕਿਆਂ ਦਾ ਵਿਆਹ ਹੈ, ਉੱਥੇ ਜਾਂਦਾ ਇਹ ਪੱਕਾ। ਮੈਨੂੰ ਤਾਂ ਇਹਨੇ ਇੱਕ ਵਾਰੀ ਵੀ ਨਹੀਂ ਸੁਲਾ ਮਾਰੀ ਕਿ ਭਾਈ ਤੂੰ ਵੀ ਤਿਆਰ ਹੋ ਜਾ, ਤੂੰ ਵੀ ਵਿਆਹ ਤੇ ਵਗ ਚੱਲੀ। ਮੈਂ ਇਹਨੂੰ ਐਂ ਕੀ ਕਹਿ ਦਿੱਤਾ ਕਿ ਭਾਈ ਮੈਂ ਤਾਂ ਵਿਆਹ ਤੇ ਨਹੀਂ ਜਾਂਦੀ, ਮੇਰੇ ਕੋਲ ਤਾਂ ਕੱਪੜੇ ਨਹੀਂ ਹੈਗੇ। ਤਾਂ ਇਹਨੇ ਤਾਂ ਆਹੀ ਗੱਲ ਸੋਚ ਲਈ ਕਿ ਭਾਈ ਇਹ ਕਿਹੜਾ ਜਾਂਦੀ ਹੈ ਹੁਣ, ਛੱਡ ਪਰਾਂ। ਜੇ ਇਹਨੂੰ ਕਿਹਾ ਤਾਂ ਇਹਨੇ ਜਾਣਾ ਤਾਂ ਹੈ ਨਹੀਂ, ਐਵੇਂ ਆਪਦਾ ਦਿਮਾਗ ਹੀ ਖਰਾਬ ਕਰਨਾ। ਆਪ ਉੱਥੇ ਜਾਂਦਾ ਪਿਆ ਵਿਆਹ ਦੇ ਵਿੱਚ ਵੀ ਹਾਂ ਚੰਗਾ ਖਾਊਂ ਚੰਗਾ ਪੀਊਂ, ਤੇ ਜਿਹੜੇ ਮੇਰੇ ਉੱਥੇ ਖਾਣ ਪੀਣ ਦੀਆਂ ਚੀਜ਼ਾਂ, ਮੈਨੂੰ ਜਿਹੜੀਆਂ ਬਾਹਲੀਆਂ ਪ- ਚੀਜ਼ਾਂ ਪਸੰਦ ਹੈ, ਗੋਲ ਗੱਪੇ, ਟਿੱਕੀ, ਤੇ ਨਾਲੇ ਇਹ ਤਾਂ ਮੈਨੂੰ ਐਂ ਕਹਿੰਦਾ ਸੀ ਕਿ ਉਹਨਾਂ ਨੇ ਤਾਂ ਕਿ ਮੁਰਗੇ ਤੇ ਮਟਨ ਤੇ ਸਾਰਾ ਕੁਛ ਬਣਾਇਆ ਵਿਆਹ ਦੇ ਵਿੱਚ। ਮੈਂ ਤਾਂ ਆਪ ਜਾਊਂ ਵਿਆਹ ਤੇ, ਮੈਂ ਤਾਂ ਆਪ ਇਹਨੂੰ ਕਹਿੰਦੀ ਆ ਕਿ ਵੀ ਮੈਨੂੰ ਵੀ ਲੈ ਕੇ ਜਾ। ਆਪ ਤਾਂ ਰੈਡੀ ਸ਼ੈਡੀ ਹੋ ਕੇ ਖੜਾ ਹੈ ਹੁਣ, ਤੇ ਮੇਰੇ ਵਾਸਤੇ ਹੁਣ ਇਹਨੇ ਥੋੜ੍ਹਾ ਰੁਕਣਾ। ਗੱਲ ਸੁਣੋ ਮੇਰੀ।
ਹਾਂ।
ਕਿੱਧਰ?
ਜੱਸੇ ਕਹਿੰਦੇ ਵਿਆਹ ਨਹੀਂ ਹੈਗੇ ਅੱਜ, ਉੱਥੇ ਜਾਣਾ ਮੈਂ ਤਾਂ।
ਤੇ ਨਹੀਂ, ਜੱਸੇ ਕਹਿੰਦੇ ਵਿਆਹ ਤੇ ਤੁਸੀਂ ਮੈਨੂੰ ਇੱਕ ਵਾਰੀ ਵੀ ਪੁੱਛਿਆ ਕਿ ਭਾਈ ਤੂੰ ਵੀ ਜਾਣਾ ਹੈ ਕਿ ਨਹੀਂ ਜਾਣਾ?
ਓਏ ਉਹ ਤਾਂ ਫਿਰ ਤੂੰ ਚ- ਤਿੰਨ ਚਾਰ ਦਿਨ ਪਹਿਲਾਂ ਨਾ ਹੀ ਕਰਤੀ ਸੀ, ਮੈਂ ਤਾਂ ਨਵੇਂ ਸੂਟ ਪਾ ਕੇ ਜਾਊਂਗੀ ਤੇ ਨਵੇਂ ਸੂਟ ਬਿਨਾਂ ਮੈਂ ਤਾਂ ਨਹੀਂ ਜਾਂਦੀ। ਤੂੰ ਤਾਂ ਜਦ ਕਰ ਲਈ ਸੀ ਪੂਰੀ ਵੀ ਹਾਂ ਮੈਂ ਨਹੀਂ ਜਾਂਦੀ, ਚਾਹੇ ਕੁਝ ਵੀ ਹੋ ਜਾਏ ਨਵੇਂ ਸੂਟ ਬਿਨਾਂ ਮੈਂ ਨਹੀਂ ਜਾਂਦੀ। ਤਾਂ ਫਿਰ ਰਹਿਣ ਦੇ, ਫਿਰ ਕੋਈ ਜ਼ਰੂਰੀ ਹੈ?
ਕਿਉਂ ਰਹਿਣ ਦੇ? ਆਪ ਤਾਂ ਉੱਥੇ ਤੂੰ ਜਾਂਦਾ ਸ਼ੁਕਲ ਮੇਲੇ ਕਰਨ ਤੇ ਮੈਂ ਇੱਥੇ ਘਰੇ ਇਕੱਲੀ ਇੱਥੇ ਬੈਠੀ ਰਵਾਂ ਹੈ।
ਓਏ ਫਿਰ ਤੂੰ ਕੀ ਕਰਨਾ ਇੱਥੇ ਘਰੇ ਰੋਟੀ ਬਣਾ ਲਾ ਆਪਦੀ।
ਕਿਉਂ ਮੈਂ ਆਪਦੇ ਘਰੇ ਰੋਟੀ ਬਣਾ ਲਾ? ਕਿਉਂ ਮੈਂ ਨਹੀਂ ਵਿਆਹ ਤੇ ਜਾ ਸਕਦੀ ਕਿ ਮੈਂ ਨਹੀਂ ਉੱਥੇ? ਮੇਰੀਆਂ ਤਾਂ ਸਾਰੀਆਂ ਚੀਜ਼ਾਂ ਰਹਿ ਗਈਆਂ ਨਾ ਉੱਥੇ।
ਫਿਰ ਨਵਾਂ ਸੂਟ ਮੈਂ ਤਾਂ ਮੇਰੇ ਕੋਲ ਤਾਂ ਹੈ ਨਹੀਂ, ਫਿਰ ਮੈਂ ਤੈਨੂੰ ਉਦੋਂ ਉਦੋਂ ਹੀ ਕਹਿਤਾ ਸੀ ਮੈਂ।
ਮੇਰੀ ਗੱਲ ਸੁਣ, ਮੈਂ ਤਾਂ ਆਪ ਜਾਊਂ ਵਿਆਹ ਤੇ। ਆਹੋ।
ਓਏ ਤੂੰ ਰਹਿਣ ਦੇ, ਜਾਏਂਗੀ ਨਾਲ।
ਕਿਉਂ ਰਹਿਣ ਦੇ ਦੱਸ?
ਮੈਂ ਬੂਟ ਪਾਉਣਾ, ਮੈਂ ਜਲਦੀ ਲੇਟ ਹੋ ਜਾਊਂਗਾ, ਨਾਲ ਦੇ ਖੜੇ ਆ ਬਾਹਰ।
ਕਿਉਂ ਬੂਟ ਪਾਉਣਾ?
ਹਾਂ
ਮੈਂ ਆਪ ਜਾਊਂਗੀ ਨਾਲ, ਮੈਨੂੰ ਨਹੀਂ ਪਤਾ ਕਿ ਮੈਂ ਤਾਂ ਆਪ ਚੱਲੂੰਗੀ ਨਾਲ ਉੱਥੇ। ਮੈਂ ਆਪ ਸਾਰੀਆਂ ਚੀਜ਼ਾਂ ਉੱਥੇ ਪਸੰਦ ਦੀਆਂ ਹੈਗੀਆਂ, ਨਾਲੇ ਮੈਂ ਵੀ ਮਿਲ ਕੇ ਆਊਂਗੀ ਜੇ ਜਿਹੜੀਆਂ ਮੇਰੀਆਂ ਸਹੇਲੀਆਂ ਨੂੰ ਮੈਂ ਨਹੀਂ ਮਿਲੀ ਉਹ ਮੈਂ ਮਿਲ ਲੂੰਗੀ ਉਹਨਾਂ ਨੂੰ।
ਫਿਰ ਨਵਾਂ ਸੂਟ ਹੋਣ ਤਾਂ ਉਹ ਤਾਂ ਸਾਰੇ ਸੂਟ ਪੁਰਾਣੇ ਹੋਏ ਪਏ ਐ ਜਿਹੜੇ ਤੂੰ।
ਤਾਂ ਮੈਂ ਇੱਕ ਸੂਟ ਇੱਕ ਅੱਧੀ ਵਾਰੀ ਪਾਇਆ, ਉਹ ਉਦੋਂ ਉਹਨਾਂ ਦੇ ਵਿਆਹ 'ਚ ਨਹੀਂ ਪਾਇਆ ਸੀਗਾ। ਚੱਲ ਮੈਂ ਉੱਥੇ ਉਹ ਪਾ ਲੂੰਗੀ, ਚੱਲ ਉਹ ਵਾਲਾ ਸੂਟ।
ਉਹ ਮੈਂ ਨਹੀਂ ਤੈਨੂੰ ਲੈ ਕੇ ਜਾਂਦਾ।
ਨਹੀਂ, ਮੈਂ ਜਾਊਂਗੀ, ਮੈਂ ਤਾਂ ਆਪ ਜਾਊਂਗੀ, ਮੈਨੂੰ ਨਹੀਂ ਪਤਾ ਗਾ, ਮੈਨੂੰ ਤਾਂ ਲੈ ਕੇ ਚੱਲਣ ਵਾਲਾ ਉਹ, ਮੈਂ ਤਾਂ ਆਪ ਜਾਨੀ ਆ।
ਲੈ।
ਮੈਂ ਤਿਆਰ ਹੁੰਨੀ ਆ, ਠੀਕ ਹੈ, ਦਸ ਮਿੰਟ ਰੁਕ ਜਾ।
ਉਹ ਉਹ ਸੂਟ ਤੇਰੇ ਵੇਖੇ ਹੋਏ ਐ, ਫਿਰ ਖਾਮਖਾ ਐਵੇਂ ਹੋਰ ਜਨਾਨੀਆਂ ਦੇਖਣਗੀਆਂ, ਕਹਿਣਗੀਆਂ ਨੇ ਤੂੰ ਐ ਆਹ ਸੂਟ ਫਿਰ ਪੁਰਾਣਾ ਪਾ ਕੇ ਆ ਗਈ।
ਕੋਈ ਨਹੀਂ, ਇੱਕ ਅੱਧੀ ਵਾਰ ਤਾਂ ਚੱਲ ਜਾਂਦਾ।
ਨਹੀਂ ਨਹੀਂ ਐਵੇਂ ਨਹੀਂ ਹਾਂ ਕਰਦੇ ਹੁੰਦੇ।
ਨਾ ਨਾ, ਮੈਂ ਜਾਊਂਗੀ, ਵੇਖ ਮੈਂ ਐ ਨਾ ਕਰੋ, ਮੈਂ ਤਾਂ ਆਪ ਜਾਊਂ ਤੁਹਾਡੇ ਨਾਲ। ਤੁਸੀਂ ਦਸ ਮਿੰਟ ਰੁਕ ਜਾਓ, ਦਸ ਮਿੰਟ ਬਹਿ ਜਾਓ।
ਤੂੰ ਤੂੰ ਕੀ ਕਰੇਂਗੀ ਕੀ ਉੱਥੇ ਜਾ ਕੇ?
ਲੈ ਉੱਥੇ ਕੀ ਕਰੂੰਗੀ, ਇੱਥੇ ਵਿਆਹ ਨਹੀਂ ਹੈਗੇ?
ਉਹ ਉੱਥੇ ਸੂਟ ਤੇਰੇ ਦੇਖੇ ਹੋਏ ਆ, ਫਿਰ ਖਾਮਖਾ।
ਕੋਈ ਨਹੀਂ, ਮੈਂ ਤਾਂ ਉਹੀ ਸੂਟ ਪਾ ਲੂੰਗੀ ਜਿਹੜਾ ਮੇਰਾ ਪਾਇਆ ਹੋਇਆ, ਇੱਕ ਵਾਰੀ ਪਾਇਆ, ਉਹ ਜ਼ਿਆਦਾ ਨਹੀਂ ਪਾਇਆ ਮੈਂ, ਠੀਕ ਹੈ ਨਾ? ਤੇ ਮੈਂ ਆਪਦਾ ਤਿਆਰ ਹੁੰਨੀ ਆ, ਚੱਲ ਠੀਕ ਹੈ, ਉੱਥੇ ਪੰਜ ਮਿੰਟ ਬਹਿ ਜਾ, ਇੰਨੇ ਬੂਟ ਬਾਟ ਪਾ ਲਾ, ਮੈਂ ਹੁਣ ਪਾ ਕੇ ਆ ਜਾਨੀ ਆ।
ਉਹ ਲੇਟ ਕਰਾਏਂਗੀ, ਉਹ ਬਾਹਰ ਗੱਡੀ ਲੈ ਕੇ ਖੜੇ ਆ ਉਹ।
ਲੈ ਉਹਨਾਂ ਨੂੰ ਕਹਿ ਦੇ ਆਪਾਂ ਆਪਦੀ ਗੱਡੀ ਤੇ ਚੱਲ ਵੜਾਂਗੇ, ਉਹਨਾਂ ਨੂੰ ਕਹਿ ਦੇ ਕਿ ਭਾਈ ਤੁਸੀਂ ਚੱਲੋ ਤੇ ਮੇਰੇ ਜਵਾਕ ਮੇਰੇ ਨਾਲ ਜਾ।
ਮੈਂ ਉਹਨਾਂ ਦੇ ਨਾਲ ਜਾਣਾ ਸੀ। ਹਾਂ
ਆ ਤੈਨੂੰ ਤਾਂ ਵਧੀਆ ਰੌਣਕ ਮੇਲਾ ਉਹਨਾਂ ਦੇ ਨਾਲ ਜਾਣਾ ਸੀਗਾ। ਹਾਂ, ਰਾਹ ਦੇ ਵਿੱਚ ਆਪਦਾ ਵਧੀਆ ਖਾਂਦੇ ਪੀਂਦੇ ਜਾਵਾਂਗੇ ਵਧੀਆ। ਇਹ ਜਨਾਨੀ ਤੋਂ ਖਹਿੜਾ ਛੁੱਟਿਆ, ਇਹਨੇ ਤਾਂ ਜਾਣਾ ਸੀ ਤੇ ਇਹਨੇ ਤਾਂ ਚਾਰ ਕੁ ਗੱਲਾਂ ਉੱਥੇ ਮੇਰੇ ਨਾਲ ਲੜਾਈ ਕਰਨੀ ਸੀਗੀ ਕਿ ਵੀ ਦਾਰੂ ਨਾ ਪੀ, ਉੱਥੇ ਨਾ ਬਹਿ, ਉਹਦੇ ਨਾਲ ਨਾ ਬਹਿ, ਇੱਧਰ ਝਾਕਾ ਝਿੱਕੀ ਨਾ ਕਰ, ਹਨਾ।
ਮੈਂ ਸਮਝ ਗਿਆ ਤੂੰ ਕਿਉਂ ਤਿਆਰ ਹੋਈ ਐ।
ਕਿਉਂ ਕਿਉਂ ਤਿਆਰ ਹੋਈ ਆ? ਵਿਆਹ ਭਰੋਂ ਤਿਆਰ ਹੋਈ ਆ, ਹੋਰ ਕਾਹਦੇ ਵਾਸਤੇ ਤਿਆਰ ਹੋਈ ਆ?
ਉਹ ਤੇਰੀ ਜਿੱਬ ਲਲਕਦੀ ਫਿਰਦੀ ਐ।
ਨਾ ਕਿਸ ਚੀਜ਼ ਨੂੰ ਲਲਕਦੀ ਫਿਰਦੀ ਐ?
ਮੀਟ ਨੂੰ। ਤੈਨੂੰ ਕਹਿ ਬੈਠਾ ਨਾ ਉਦੋਂ ਮੈਂ ਵੀ ਉੱਥੇ ਬੱਕਰੀ ਵੀ ਬਣਨਗੇ, ਉੱਥੇ ਉਹ ਮੁਰਗੇ ਵੀ ਬਣਨਗੇ।
ਨਾ ਮੀਟ ਮੈਂ ਕਦੇ ਖਾਧਾ ਨੀਗਾ, ਹਨਾ।
ਆ ਮੈਂ ਸਮਝ ਗਿਆ, ਆਹੀ ਗੱਲ ਐ, ਹੋਰ ਕੀ ਐ, ਤਾਂ ਇਸੇ ਕਰਕੇ ਤਿਆਰ ਹੋਈ ਖੜੀ ਐ।
ਹਾਂ ਆਹੀ ਗੱਲ ਐ। ਵੇਖ ਵੇਖ ਨੀ ਮੈਂ ਮਰ ਜਾ, ਵੇਖ ਤੂੰ।
ਨਾਲੇ ਉਹ ਟਿੱਕੀ ਜੇ ਤੂੰ ਵਾਹਵਾ ਖਾ ਜਾਨੀ ਟਿੱਕੀਆਂ ਤਾਂ, ਗੋਲ ਗੱਪੇ ਵਾਹਵਾ ਖਾ ਜਾਨੀ ਐ, ਮੈਨੂੰ ਸਭ ਪਤਾ।
ਲੈ ਆਈ ਕੀ
ਉਹ ਸੂਟਾਂ ਸਾਟਾਂ ਤੋਂ ਵੀ ਇਹ ਤੇ ਸੱਚੀ ਲੈ ਕੇ ਨਹੀਂ ਜਾਂਦਾ ਇਹ।
ਤੇ ਸੱਚੀ ਲੈ ਕੇ ਨੀ ਜਾਂਦਾ, ਮੈਂ ਹੁਣੇ ਤਿਆਰ ਹੋਈ, ਤੂੰ ਤਾਂ ਮੈਨੂੰ ਤਾਂ ਨਹੀਂ ਲੈ ਕੇ ਜਾਂਦਾ ਆਹੋ ਕਿ ਵੀ ਮੈਂ ਉੱਥੇ ਆਪਦਾ ਵਧੀਆ ਆਪਦੇ ਰੌਣਕ ਮੇਲੇ ਕਰੂੰਗਾ।
ਉਹ ਹੁਣ ਵਿਆਹ ਸ਼ਾਦੀ 'ਚ ਤਾਂ ਰੌਣਕ ਮੇਲਾ ਕਰਦਾ ਹੀ ਐ।
ਹੈਂ ਰੌਣਕ ਮੇਲਾ ਕਰਦਾ ਹੀ ਐ।
ਹਾਂ ਉੱਥੇ ਕਈ ਨੱਚਦਾ ਨੁੱਚਦਾ ਵੀ ਐ, ਇੱਕ ਦੋ ਸਾਲੀਆਂ ਦੂਰੋਂ ਪਾਰੋਂ ਜਿਹੜੀਆਂ ਲੱਗਦੀਆਂ ਉਹਨਾਂ ਨਾਲ ਵੀ ਨੱਚਾਂਗੇ। ਹੁਣ ਤੂੰ ਉੱਥੇ ਫਿਰ ਆਨੇ ਜੇ ਕੱਢੀ ਜਾਏਂਗੀ।
ਤੂੰ ਫਿਰ ਮੈਨੂੰ ਨਹੀਂ ਪਤਾਗਾ, ਮੈਂ ਜਾਣਾ ਨਾਲ ਤੇਰੇ ਤੇ ਆਹੋ।
ਫਿਰ ਸਿੱਧੀ ਗੱਲ, ਉੱਥੇ ਚੁੱਪ ਕਰਕੇ ਉੱਥੇ ਆਇਆ ਨੇ ਆਨੇ ਜਾਂ ਨਾ ਕੱਢੀ ਜਾਈਂ ਮੈਨੂੰ। ਹਾਂ,
ਮੇਰੀ ਸੁਣ ਲੈ ਗੱਲ, ਉੱਥੇ ਨੱਚਣਾ ਤਾਂ ਤੈਨੂੰ ਮੇਰੇ ਨਾਲ ਪਊਗਾ, ਠੀਕ ਹੈ ਨਾ? ਚਲੋ ਹੁੰਦਾ ਯਾਰ ਬੇਲੀਆਂ ਨਾਲ ਨੱਚ ਲੈ ਤੂੰ, ਸਾਲੀਆਂ ਨਾਲ ਜ਼ਰੂਰੀ ਨੱਚਣਾ ਉੱਥੇ ਬੁੜੀਆਂ ਨਾਲ?
ਸਾਰੀ ਦੁਨੀਆ ਨੱਚਦੀ ਐ, ਐ ਨੱਚੂਗਾ ਮੈਂ।
ਹਾਂ, ਨਹੀਂ ਨਹੀਂ, ਮੈਂ ਮੈਂ ਮੇਰੇ ਨਾਲ ਨੱਚੀ ਤੂੰ ਉੱਥੇ।
ਹਾਂ, ਨੱਚੀ ਇਹਦੇ ਨਾਲ।
ਆਹੋ
ਹੁਣ ਜਦ ਅਗਲੀਆਂ ਆਪ ਨੱਚਣਗੀਆਂ ਤਾਂ ਨੱਚਾਂਗੇ ਤਾਂ ਹੈ,
ਲੈ, ਇਹ ਤਾਂ ਨੱਚਣ ਮਾਰਾ ਜਾਂਦਾ ਉੱਥੇ, ਤਾਂ ਹੀ ਤਾਂ ਮੈਨੂੰ ਨਹੀਂ ਲੈ ਕੇ ਜਾਂਦਾਗਾ।
ਤਾਂ ਸਾਰਾ ਕੁਝ ਨੱਚਾਂਗੇ, ਖਾਵਾਂ ਪੀਵਾਂਗੇ, ਐਸ਼ ਕਰਾਂਗੇ ਥੋੜਾ ਜਿਹਾ ਹੋਰ। ਉੱਥੇ ਕਾਹਦੇ ਵਾਸਤੇ ਜਾਂਦਾ ਬੰਦਾ?
ਮੇਰੀ ਸੁਣ ਗੱਲ, ਨੱਚੇਗਾ ਤਾਂ ਤੂੰ ਮੇਰੇ ਨਾਲ ਹੀ ਤੇ ਮੈਂ ਚੱਲਦੀ ਆਂ।
ਫਿਰ ਤੂੰ ਚੰਗਾ ਬੈਠੀ ਰਹਿ, ਬੈਠੀ ਰਹਿ, ਮੈਂ ਨਹੀਂ ਤੈਨੂੰ ਲਿਜਾਂਦਾ।
ਕਿਉਂ ਬੈਠੀ ਰਹਿ? ਨਹੀਂ, ਮੈਂ ਤਾਂ ਜਾਊਂ ਤੇਰੇ ਨਾਲ, ਮੈਂ ਜਾਊਂ, ਵੇਖ ਲੈ ਤੇਰੇ ਨਾਲ, ਮੈਨੂੰ ਲੈ ਕੇ ਚੱਲ।
ਨਾ, ਤੂੰ ਉੱਥੇ ਰੁਕ।
ਮੈਂ ਨਹੀਂ ਜਾਣ ਦਿੰਦੀ ਗੀ। ਆਹ ਦੇਖ, ਮੈਂ ਬੂਹਾ ਨਹੀਂ ਖੋਲਣ ਦਿੰਦੀ ਜਾ ਕੇ ਵਿਖਾ।
ਬਾਹਰ ਬੂਟ ਪਏ ਆ, ਮੈਂ ਬੂਟ ਪਾਉਣਾ ਤੇ ਮੈਂ ਜਾਣ ਦੇ, ਬਾਹਰ ਮੇਰੀ ਵੇਟ ਕਰੀ ਜਾਂਦੇ ਆ।
ਨਹੀਂ, ਮੈਂ ਜਾਣ ਹੀ ਨਹੀਂ ਦਿੰਦੀ ਗੀ। ਤਾਂ ਵੇਟ ਕਰੀ ਜਾਂਦੇ ਤਾਂ ਮੈਨੂੰ ਨਾਲ ਲੈ ਕੇ ਜਾਏਂਗਾ ਤਾਂ ਮੈਂ ਜਾਊਂਗੀ ਵਿਆਹ ਤੇ।
ਫਿਰ ਤੂੰ ਉੱਥੇ ਰੋਕੇਂਗੀ ਮੈਨੂੰ, ਆਹ ਨਹੀਂ ਕਰਨਾ।
ਨਹੀਂ
ਤੂੰ ਪੈਗ ਇੱਕ ਅੱਧਾ ਵੱਧ ਵੱਧ ਲੱਗ ਗਿਆ ਤਾਂ ਤੂੰ ਉੱਥੇ ਆਨੇ ਕੱਢੀ ਜਾਏਂਗੀ ਦੂਰ ਖੜੀ। ਫਿਰ ਤੂੰ ਕਿਸੇ ਨਾਲ ਨੱਚੂਗਾ, ਫਿਰ ਤਾਂ ਤੂੰ ਉੱਥੇ ਕੁੜਕੁੜ ਕਰੇਂਗੀ।
ਤਾਂ ਤੂੰ ਕੁੜਕੁੜ ਕਰੇਂਗੀ।
ਜਾ ਪਾ ਲੈ ਕੱਪੜੇ, ਮਾਰਦੀ ਐ ਅੱਖਾਂ ਦੇ ਭਾਰੀਆਂ।
ਲਓ ਜੀ, ਹੋ ਗਿਆ ਸਾਡੀ ਸੁਲਾਹ ਵਿਆਹ ਤੇ ਜਾਣ ਦੀ। ਤੇ ਇਹਨੇ ਤਾਂ ਨੱਚਣਾ ਹੀ ਹੈ, ਤੁਹਾਨੂੰ ਪਤਾ ਹੀ ਹੈ। ਫਿਰ ਮੇਰੇ ਤੋਂ ਘਰੇ ਆ ਕੇ ਖਾਊਗਾ ਝਾੜੂਆਂ, ਉੱਥੇ ਇਹਨੇ ਕਰਨੀਆਂ ਨੇ ਉੱਥੇ ਠੱਠੇ ਮਸ਼ਕਰੀਆਂ।
ਚੰਗਾ ਫਿਰ, ਹਾਂ ਨੱਚੂਗਾ ਅਸੀਂ, ਚੰਗਾ ਨੱਚਣ ਦੇ ਦੀ ਮੈਨੂੰ, ਠੀਕ ਹੈ?
ਹਾਂ ਨੱਚਣ, ਚਲ ਕੋਈ ਗੱਲ ਨਹੀਂ ਜੀ, ਨੱਚਣ ਦੇ ਦਿਆਂਗੇ ਤੁਹਾਨੂੰ।
ਹਾਂ, ਸਿੱਧੀ ਗੱਲ।
ਹਾਂਜੀ, ਵਿਆਹਾਂ ਸ਼ਾਦੀਆਂ ਦੇ ਵੇਖ ਇੰਜੋਏ ਕਰਨ ਹੀ ਜਾਂਦਾ ਬੰਦਾ, ਨੱਚਦਾ ਵੀ ਹੈ, ਟੱਪਦਾ ਵੀ ਹੈ। ਤੇ ਬੰਦਿਆਂ ਦਾ ਕੰਮ ਹੁੰਦਾ ਖਾਣਾ ਪੀਣਾ, ਰੌਣਕ ਮੇਲਾ ਕਰਨਾ, ਤੇ ਜਨਾਨੀਆਂ ਦਾ ਕੰਮ ਹੁੰਦਾ ਸੂਟ ਦਿਖਾਉਣਾ ਆਪਦੇ ਵਿਆਹਾਂ ਸ਼ਾਦੀਆਂ 'ਚ। ਤੇ
ਤੇ ਹੁਣ ਦੇਖ ਲੈ, ਖਾਣ ਪੀਣ ਮਾਰੀ ਨਾ ਹੋਰ ਜਿਹੜੀ ਜਿਹਦੀ ਪਸੰਦ ਦੀਆਂ ਚੀਜ਼ਾਂ ਨੇ, ਮੀਟ ਮੂਟ ਮਾਰੀ, ਤੇ ਹੁਣ ਇਹ ਲਾਲਾ ਸਾਹਿਬ ਵੀ ਹੁਣ ਪੁਰਾਣੇ ਸੂਟ 'ਚ ਹੀ ਤਿਆਰ ਹੋ ਗਈ, ਦੇਖ ਲਓ।
ਹੈਂ ਹੂੰ ਚਲੋ ਜੀ, ਚੱਲਦੇ ਹਾਂ ਆਪਾਂ ਵਿਆਹ ਤੇ। ਤੇ ਵੈਸੇ ਅਸੀਂ ਅੱਜ ਸੱਚੀਓ ਵਿਆਹ ਤੇ ਜਾਣਾ ਸ਼ਾਮ ਨੂੰ, ਪਰ ਉਹ ਵਿਆਹ ਵੈਸ਼ਨੋ ਹੈ, ਉਹ ਖਾਣ ਪੀਣ ਵਾਲਾ ਨਹੀਂ ਹੈਗਾ। ਤੇ ਚਲੋ ਠੀਕ ਹੈ ਜੀ, thank you so much. ਅਸੀਂ ਬਹੁਤ ਦਿਨਾਂ ਤੋਂ ਸਾਡੀਆਂ ਤੁਸੀਂ ਵੀਡੀਓ ਜਿਹੜੀਆਂ ਨਹੀਂ ਦੇਖ ਰਹੇ ਹਨਾ, ਤੇ ਨਾ ਹੀ ਅਸੀਂ ਪਾ ਰਹੇ ਹਾਂ, ਤੇ ਚੱਲਦੀਆਂ ਵੀ ਬਹੁਤ ਘੱਟ ਹੈ, ਤੇ ਇਸ ਕਰਕੇ ਮਨ ਹੈ ਨਾ ਜਿਹੜਾ ਫਿਰ ਵਾਧਾ ਜਾਨੀ ਪਿਆ ਅੱਗੇ ਕਿ ਅਸੀਂ ਵੀਡੀਓ ਹੋਰ ਪਾਈਏ।
ਹੂੰ
ਤੇ ਤੁਸੀਂ ਸਾਨੂੰ ਪਿਆਰ ਦਿਓ, ਸਾਡੀਆਂ ਵੀਡੀਓ ਦੇਖੋ, ਤੇ ਇਸ ਕਰਕੇ ਅਸੀਂ ਨਾ ਫਿਰ ਹੋਰ ਵੱਧ ਤੋਂ ਵੱਧ ਅਸੀਂ ਸੋਹਣੀਆਂ ਸੋਹਣੀਆਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਤੇ karma pammi ਆਪਣਾ YouTube channel ਤੁਸੀਂ ਸਾਰੇ ਜਾਣਦੇ ਹੀ ਹੋ, ਤੇ ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ, ਤੇ ਸਾਡੀਆਂ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰੋ। Thank you so much.
Sat Sri Akal.
Sat Sri Akal.